ਨਮਸਕਾਰ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ- ਕੀ ਨਾਮ ਤੁਹਾਡਾ ਸਰ?
ਨਰਵੈਲ ਦਾਸ ਜੀ।
ਸਰ, ਕਿੱਥੋਂ ਆਏ ਤੁਸੀਂ?
ਅਸੀਂ ਤਰਨਤਾਰਨ ਸਾਹਿਬ ਤੋਂ ਆਏ ਜੀ।
ਸਰ, ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਕੀ ਯੋਗਦਾਨ ਰਿਹਾ ਹੈ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਆ, ਹੜ੍ਹਾਂ ਦੇ ਕਾਰਨ ਲੋਕਾਂ ਦਾ ਨੁਕਸਾਨ ਹੋਇਆ ਹੈ, ਤੇ ਉਹਦੇ ਵਿੱਚ ਕੀ ਯੋਗਦਾਨ ਰਿਹਾ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ?
ਸਰ, ਇੱਥੇ ਅੰਮ੍ਰਿਤਸਰ ਤਹਿਸੀਲ ਅਜਨਾਲਾ ਤੇ ਤਿੰਨ ਪਿੰਡ ਆ ਇੱਥੇ, ਦੂਜੋਵਾਲ, ਗਿੱਲ, ਗਿੱਲਾਵਾਲ, ਬੇਦੀ ਛੰਨਾ। ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਨੇ ਇਹਨਾਂ ਨੇ ਮੰਗ ਕੀਤੀ, ਆਪਣੀ ਅਰਜ਼ੀ ਲਗਾਈ ਤੇ ਉਹਨਾਂ ਨੇ ਚਾਰ ਹਜ਼ਾਰ ਫੁੱਟ ਪੈਪ ਭੇਜਿਆ ਵਾ, ਮੋਟਰਾਂ ਭੇਜੀਆਂ ਤੇ ਇੱਥੇ ਪਾਣੀ ਤਿੰਨ ਤੋਂ ਚਾਰ ਫੁੱਟ ਤੱਕ ਖੇਤਾਂ ਦੇ ਵਿੱਚ ਖੜਾ ਸੀ। ਤੇ ਉਹ ਅੱਜ ਅਸੀਂ ਪਿੰਡ ਮਲਕਪੁਰ ਦੇ ਵਿੱਚ ਆਏ ਆ, ਨੌਂ ਹਜ਼ਾਰ ਫੁੱਟ ਪੈਪ ਲੈ ਕੇ ਤੇ ਮੋਟਰਾਂ ਲੈ ਕੇ, ਉੱਥੇ ਵੀ ਬਹੁਤ ਪਾਣੀ ਖੜਾ ਹੋਇਆ ਵਾ। ਹੁਣ ਇੱਥੋਂ ਦਾ ਪਾਣੀ ਯਾਨੀ ਕਿ ਛੇਆਂ ਸੱਤਾਂ ਦਿਨਾਂ ਦੇ ਹਫ਼ਤੇ ਦੇ ਵਿੱਚ ਨਿਕਲ ਜਾਏਗਾ ਔਰ ਇਹ ਆਪਣੀ ਕਣਕ ਦੀ ਬਿਜਾਈ ਸ਼ੁਰੂ ਕਰ ਲੈਣਗੇ।
ਧੰਨਵਾਦ ਸਰ।
ਸਤਿ ਸ਼੍ਰੀ ਅਕਾਲ ਜੀ।